ਦੋਸਤੋ, ਵਿਆਹ ਸਿਰਫ ਤੇ ਸਿਰਫ ਇੱਕ ਰਿਸ਼ਤਾ ਹੀ ਨਹੀਂ, ਇੱਕ ਵਚਨ ਹੁੰਦਾ ਹੈ। ਲਾਵਾਂ ਦੇ ਫੇਰੇ ਸਿਰਫ ਗੁਰੂ ਸਾਹਿਬ ਦੇ ਦਰ 'ਤੇ ਚੜ੍ਹੇ ਚਾਰ ਗੇੜ ਨਹੀਂ, ਇਹ ਦੁਨੀਆ ਦੇ ਸਭ ਤੋਂ ਪਵਿੱਤਰ ਬੰਧਨ ਦਾ ਐਲਾਨ ਹੁੰਦੇ ਹਨ। ਇਹਨਾਂ ਫੇਰਿਆਂ ਵਿੱਚ ਰੱਬ ਦੀ ਰਜ਼ਾਮੰਦੀ ਵੀ ਹੁੰਦੀ ਹੈ ਤੇ ਦੋ ਰੂਹਾਂ ਦਾ ਇਕੱਠ ਵੀ ਹੁੰਦਾ ਹੈ। ਪਰ ਜੇਕਰ ਇਹੀ ਪਵਿੱਤਰ ਮੰਚ ਕਿਸੇ ਸੱਚਾਈ ਦਾ ਪਰਦਾ ਫਾਸ਼ ਬਣ ਜਾਵੇ, ਜਿੱਥੇ ਰਿਸ਼ਤੇ ਨਹੀਂ ਜੋ ਕਿ ਸਾਰੀਆਂ ਹੀ ਕੁੱਲਾਂ ਹੀ ਉੱਜੜ ਜਾਂਦੀਆਂ ਹੋਣ, ਤੇ ਉਸ ਤੋਂ ਬਾਅਦ ਤੁਸੀਂ ਕੀ ਸੋਚੋਗੇ? ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਹਰ ਨੋਟੀਫਿਕੇਸ਼ਨ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਇਹ ਕਹਾਣੀ ਹੈ ਗੁਰਪ੍ਰੀਤ ਕੌਰ ਨਾਮ ਦੀ ਇੱਕ ਲੜਕੀ ਦੀ, ਜੋ ਕਿ ਗੁਰਦਾਸਪੁਰ ਦੀ ਰਹਿਣ ਵਾਲੀ। ਗੁਰਪ੍ਰੀਤ ਕੌਰ ਬੇਹੱਦ ਤੇਜ਼, ਸੋਹਣੀ ਅਤੇ ਆਤਮ ਨਿਰਭਰ ਕੁੜੀ, ਕਾਲਜ ਦੀ ਟੌਪਰ, ਹਰ ਕਲਾਸ ਦੇ ਵਿੱਚ ਸ਼ਾਨਦਾਰ ਨੰਬਰ। ਗੁਰਪ੍ਰੀਤ ਨੇ ਕਦੇ ਵੀ ਆਪਣੇ ਮਾਪਿਆਂ ਦੀ ਉਮੀਦਾਂ ਨੂੰ ਟੁੱਟਣ ਨਹੀਂ ਦਿੱਤਾ। ਉਸ ਦੇ ਮਾਪੇ ਬਲਵਿੰਦਰ ਸਿੰਘ ਅਤੇ ਉਸ ਦੀ ਮਾਤਾ ਸੁਖਦੇਵ ਕੌਰ ਗਰੀਬ ਨਹੀਂ ਸੀ, ਪਰ ਮਿਹਨਤੀ ਜ਼ਰੂਰ ਸੀ। ਉਹ ਆਪਣੇ ਘਰ ਦੀ ਇੱਜ਼ਤ ਅਤੇ ਇੱਜ਼ਤਦਾਰੀ ਦੇ ਲਈ ਸਦਾ ਉਸ ਹੱਦ ਤੱਕ ਜਾਂਦੇ ਸਨ। ਪਰ ਗੁਰਪ੍ਰੀਤ ਦੀ ਜ਼ਿੰਦਗੀ ਵਿੱਚ ਇੱਕ ਰਾਜ਼ ਸੀ ਜੋ ਕਦੇ ਵੀ ਉਸ ਦੇ ਮਾਪਿਆਂ ਨੂੰ ਪਤਾ ਨਹੀਂ ਸੀ। ਉਹ ਕਾਲਜ ਵਿੱਚ ਪੜ੍ਹਾਈ ਦੇ ਨਾਲ ਨਾਲ ਹੋਰ ਦੁਨੀਆ ਦੇ ਵਿੱਚ ਵੀ ਪੈਰ ਰੱਖ ਚੁੱਕੀ ਸੀ, ਤੇ ਉਹ ਦੁਨੀਆ ਸੀ ਨਸ਼ਿਆਂ ਦੀ ਦੁਨੀਆ। ਇਹ ਰਾਜ਼ ਸਿਰਫ ਉਸ ਦੀਆਂ ਦੋ ਸਹੇਲੀਆਂ ਰੀਨਾ ਅਤੇ ਕਮਲ ਨੂੰ ਪਤਾ ਸੀ। ਉਸ ਤੋਂ ਬਾਅਦ ਗੁਰਪ੍ਰੀਤ ਦੇ ਮਾਪਿਆਂ ਨੇ ਸੋਚਿਆ ਕਿ ਕਿਉਂ ਨਾ ਗੁਰਪ੍ਰੀਤ ਦੇ ਲਈ ਕੋਈ ਲੜਕਾ ਦੇਖ ਲਿਆ ਜਾਵੇ। ਉਸ ਨੇ ਗੁਰਪ੍ਰੀਤ ਦੇ ਨਾਲ ਗੱਲ ਕੀਤੀ ਕਿ ਪੁੱਤ, ਹੁਣ ਤੂੰ ਜਵਾਨ ਹੋ ਗਈ ਹੈ ਅਤੇ ਤੇਰੀ ਪੜ੍ਹਾਈ ਵੀ ਲਗਭਗ ਪੂਰੀ ਹੋ ਗਈ ਹੈ, ਤੇ ਕਿਉਂ ਨਾ ਤੇਰੇ ਲਈ ਹੁਣ ਮੁੰਡਾ ਵੇਖ ਲਿਆ ਜਾਵੇ। ਗੁਰਪ੍ਰੀਤ ਨੇ ਕਈ ਵਾਰ ਆਪਣੀ ਮਾਂ ਨੂੰ ਕਿਹਾ ਕਿ ਉਹ ਕਿਸੇ ਹੋਰ ਨੂੰ ਪਸੰਦ ਕਰਦੀ ਹੈ, ਪਰ ਉਸ ਦੀ ਮਾਂ ਨੇ ਹੱਸ ਕੇ ਟਾਲ ਦਿੱਤਾ। ਉਸ ਦੀ ਮਾਂ ਨੇ ਕਿਹਾ ਕਿ ਸਾਡੀ ਕੁੜੀ ਤਾਂ ਸਾਨੂੰ ਬੇਵਕੂਫ ਬਣਾ ਰਹੀ ਹੈ। ਅਸੀਂ ਜੋ ਲੜਕਾ ਵੇਖਿਆ ਉਹ ਕਲਰਕ ਲੱਗਿਆ ਹੋਇਆ ਹੈ, ਕਮਾਈ ਪੱਕੀ ਹੈ ਤੇ ਘਰ ਵਾਲੇ ਵੀ ਸਾਫ਼ ਸੁਥਰੇ ਹੈ। ਉਸ ਦੀ ਮਾਸੀ ਨੇ ਕਿਹਾ, ਕਿਉਂਕਿ ਮਾਸੀ ਨੇ ਹੀ ਇਹ ਲੜਕਾ ਦੇਖਿਆ ਸੀ। ਉਸ ਲੜਕੇ ਦਾ ਨਾਮ ਸੀ ਰਵੀ, ਜੋ ਕਿ ਸਰਕਾਰੀ ਨੌਕਰੀ ਕਰਦਾ ਸੀ। ਪਰ ਗੁਰਪ੍ਰੀਤ ਦੇ ਮਨ ਵਿੱਚ ਰਵੀ ਨਹੀਂ ਸੀ, ਸਗੋਂ ਕਿਸੇ ਹੋਰ ਦੁਨੀਆ ਦੀ ਆਦਤਾਂ ਦੇ ਵਿੱਚ ਫਸ ਚੁੱਕੀ ਸੀ। ਉਸ ਤੋਂ ਬਾਅਦ ਗੁਰਪ੍ਰੀਤ ਦੀ ਇੱਕ ਵੀ ਨਹੀਂ ਚੱਲੀ ਤੇ ਆਖਰਕਾਰ ਦਿਨ ਆ ਗਿਆ ਉਹ ਵਿਆਹ ਵਾਲਾ, ਜਿਸ ਦਿਨ ਵਿਆਹ ਹੋਣਾ ਸੀ।
ਵਿਆਹ ਦਾ ਦਿਨ ਆ ਗਿਆ। ਪੂਰੇ ਘਰ ਨੂੰ ਜੋ ਕਿ ਲਾਈਟਾਂ ਦੇ ਨਾਲ, ਲੜੀਆਂ ਦੇ ਨਾਲ ਸਜਾਇਆ ਗਿਆ ਤੇ ਦਿਨ ਸੀ ਉਹੀ ਵਿਆਹ ਵਾਲਾ ਜਿਸ ਦਿਨ ਲਾਵਾਂ ਹੋਣੀਆਂ ਸੀ। ਗੁਰੂ ਘਰ ਸਜਾਇਆ ਗਿਆ, ਸ਼ਬਦ ਵੱਜ ਰਹੇ ਸਨ, ਸਤਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ ਸੀ। ਲੋਕ, ਰਿਸ਼ਤੇਦਾਰ, ਭੈਣ ਭਰਾ ਸਭ ਪਹੁੰਚ ਚੁੱਕੇ ਸਨ। ਗੁਰਪ੍ਰੀਤ ਨੇ ਵੀ ਵਿਆਹ ਦੇ ਨਾਲ ਲਾਲ ਜੋੜਾ ਪਾਇਆ ਹੋਇਆ ਸੀ, ਪਰ ਉਸਦੇ ਚਿਹਰੇ ਉੱਪਰ ਇੱਕ ਅਜੀਬ ਘਬਰਾਹਟ ਸੀ। ਐਨੇ ਵਿੱਚ ਇੱਕ ਸਫੇਦ ਰੰਗ ਦੀ ਕਾਰ ਗੁਰਦੁਆਰਾ ਸਾਹਿਬ ਦੇ ਬਾਹਰ ਆ ਕੇ ਰੁਕਦੀ ਹੈ। ਉਸ ਦੇ ਵਿੱਚੋਂ ਰੀਨਾ ਤੇ ਕਮਲ ਉਤਰੀਆਂ। ਦੋਵਾਂ ਨੇ ਰੌਲਾ ਪਾ ਦਿੱਤਾ ਕਿ ਇਹ ਕੁੜੀ ਜੋ ਕਿ ਸਾਡੇ ਨਾਲ ਜੋ ਕਿ ਨਸ਼ਾ ਵੇਚਦੀ ਸੀ ਤੇ ਇਸ ਦੀ ਓਵਰਡੋਜ਼ ਦੇ ਨਾਲ ਇੱਕ ਮੀਨਾ ਨਾਮ ਦੀ ਲੜਕੀ ਦੀ ਮੌਤ ਹੋ ਗਈ ਸੀ। ਜਿਵੇਂ ਉਹਨਾਂ ਕੁੜੀਆਂ ਦੇ ਕੋਲੋਂ ਇਹ ਗੱਲ ਸੁਣੀ ਤਾਂ ਪੂਰੇ ਹੀ ਵਿਆਹ ਵਾਲੇ ਮਾਹੌਲ ਦੇ ਵਿੱਚ ਹੜਕੰਪ ਮੱਚ ਗਿਆ। ਲੋਕਾਂ ਦੇ ਮੂੰਹ ਖੁੱਲ੍ਹੇ ਦੇ ਖੁੱਲ੍ਹੇ ਰਹਿ ਗਏ। ਗੁਰੂ ਘਰ ਵਿੱਚ ਲਾਵਾਂ ਚੱਲਣ ਤੋਂ ਪਿਛਲੇ ਪਲ ਵਿੱਚ ਇਹ ਜ਼ੋਰ ਦਾ ਧਮਾਕਾ ਹੋਇਆ ਤਾਂ ਐਨੇ ਵਿੱਚ ਪੁਲਿਸ ਆ ਗਈ। ਪੁਲਿਸ ਆ ਕੇ ਕਹਿਣ ਲੱਗੀ ਕਿ ਕੋਈ ਵੀ ਆਪਣੀ ਜਗ੍ਹਾ ਤੋਂ ਨਹੀਂ ਹੱਲੇਗਾ, ਇਸ ਲੜਕੀ ਦਾ ਪਰਸ ਚੈੱਕ ਕਰੋ। ਐਸ ਆਈ ਨੇ ਇਹ ਹੁਕਮ ਦੇ ਦਿੱਤਾ ਕਿ ਵਿਆਹ ਵਾਲੀ ਲਾੜੀ ਦਾ ਪਰਸ ਚੈੱਕ ਕਰੋ। ਤਾਂ ਐਨੇ ਵਿੱਚ ਜੋ ਉਸ ਲੜਕੀ ਦੇ ਮਾਤਾ ਪਿਤਾ ਸੀ, ਉਹ ਕਹਿਣ ਲੱਗੇ ਕਿ ਤੁਸੀਂ ਇਹ ਧੱਕਾ ਨਹੀਂ ਕਰ ਸਕਦੇ, ਕਿਉਂਕਿ ਇਸ ਲੜਕੀ ਦਾ ਵਿਆਹ ਹੋ ਰਿਹਾ ਹੈ, ਇਸ ਦਾ ਵਿਆਹ ਹੈ ਅਤੇ ਹੁਣ ਰਿਸ਼ਤੇਦਾਰ, ਸਕੇ ਸੰਬੰਧੀ, ਭੈਣ ਭਰਾ ਸਭ ਆਏ ਹੋਏ ਨੇ, ਤੁਸੀਂ ਸਾਡੇ ਨਾਲ ਇੰਨਾ ਧੱਕਾ ਨਹੀਂ ਕਰ ਸਕਦੇ। ਪਰ ਪੁਲਿਸ ਬਿਲਕੁਲ ਨਹੀਂ ਮੰਨੀ ਅਤੇ ਕਿਹਾ ਕਿ ਜੇਕਰ ਤੁਹਾਡੀ ਲੜਕੀ ਦੇ ਕੋਲ ਕੁਝ ਵੀ ਨਹੀਂ ਤਾਂ ਸਾਨੂੰ ਤਲਾਸ਼ੀ ਲੈਣ ਦੇ ਵਿੱਚ ਕੀ ਹਰਜ ਹੈ। ਪੁਲਿਸ ਨੇ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ ਤਾਂ ਉਸ ਦੇ ਪਰਸ ਦੇ ਵਿੱਚੋਂ ਇੱਕ ਛੋਟੀ ਜਿਹੀ ਪਾਊਡਰ ਦੀ ਪੁੜੀ ਮਿਲੀ, ਇਹ ਚਿੱਟਾ ਸੀ। ਰਵੀ ਜੋ ਹੁਣ ਤੱਕ ਬੇਹੱਦ ਖੁਸ਼ ਸੀ, ਅਚਾਨਕ ਚੁੱਪ ਹੋ ਗਿਆ। ਉਸ ਦੇ ਮਾਪੇ ਅਤੇ ਹੋਰ ਬਰਾਤੀ ਇਹ ਸਭ ਕੁਝ ਦੇਖ ਕੇ ਸੁੰਨ ਰਹਿ ਗਏ ਅਤੇ ਕਹਿਣ ਲੱਗੇ ਕਿ ਸਾਡੀ ਤਾਂ ਬੇਇੱਜ਼ਤੀ ਕਰਵਾ ਦਿੱਤੀ ਇਸ ਕੁੜੀ ਨੇ। ਅਤੇ ਉਹਨਾਂ ਦੇ ਮਾਤਾ ਪਿਤਾ ਨੂੰ ਹੀ ਦੋਸ਼ ਦੇਣ ਲੱਗ ਪਏ ਕਿ ਜੇਕਰ ਤੁਹਾਡੀ ਕੁੜੀ ਇੱਦਾਂ ਦਾ ਕੰਮ ਕਰਦੀ ਸੀ ਤਾਂ ਸਾਡੇ ਮੁੰਡੇ ਦੀ ਜ਼ਿੰਦਗੀ ਕਿਉਂ ਬਰਬਾਦ ਕੀਤੀ। ਅਤੇ ਉਸ ਦੇ ਬਰਾਤੀ ਜੋ ਕਿ ਸਾਹਮਣੇ ਬੋਲਣ ਲੱਗੇ ਅਤੇ ਇਹ ਕਹਿਣ ਲੱਗੇ ਕਿ ਇਹ ਕਿੱਡੀ ਸ਼ਰਮ ਵਾਲੀ ਗੱਲ ਹੈ। ਰਵੀ ਦੇ ਪਿਤਾ ਨੇ ਕਿਹਾ, ਸਾਡੀ ਜੋ ਕਿ ਬੇਇੱਜ਼ਤੀ ਕੀਤੀ, ਸਾਡੀ ਕੀਤੀ ਹੋਈ ਕਮਾਈ ਅੱਜ ਮਿੱਟੀ ਦੇ ਵਿੱਚ ਰੁਲ ਗਈ। ਤੇ ਉਸ ਤੋਂ ਬਾਅਦ ਗੁਰਪ੍ਰੀਤ ਦੇ ਪਿਓ ਨੇ ਹਾਂ ਭਰੀ। ਬਰਾਤ ਬਰਾਤ ਜੋ ਹੈ ਉਹ ਵਾਪਸ ਮੁੜ ਗਈ। ਕਿਸੇ ਨੇ ਫੇਰੇ ਨਹੀਂ ਲਾਏ ਅਤੇ ਕੋਈ ਉੱਥੋਂ ਕੁੜੀ ਰਵਾਨਾ ਨਹੀਂ ਹੋਈ। ਸਿਰਫ ਪੁਲਿਸ ਦੇ ਵਾਹਨ ਦੇ ਵਿੱਚ ਬੈਠੀ ਇੱਕ ਕੁੜੀ, ਜਿਸ ਦੇ ਚਿਹਰੇ ਉੱਪਰ ਪਛਤਾਵਾ ਵੀ ਸੀ ਅਤੇ ਗੁੱਸਾ ਵੀ ਸੀ। ਉਸ ਤੋਂ ਬਾਅਦ ਦੋਨੋਂ ਪਰਿਵਾਰ ਇੱਕ ਸਥਾਨ ਦੇ ਉੱਪਰ ਮਿਲੇ ਅਤੇ ਉਸ ਤੋਂ ਬਾਅਦ ਜੋ ਗੁਰਪ੍ਰੀਤ ਦੇ ਪਿਤਾ ਨੇ ਕਿਹਾ ਕਿ ਸਾਨੂੰ ਸਾਡੀ ਕੁੜੀ ਦੇ ਉੱਪਰ ਨਾਜ਼ ਸੀ, ਪਰ ਅਸੀਂ ਸਾਡੀ ਕੁੜੀ ਨੂੰ ਖੁੱਲ੍ਹ ਦਿੱਤੀ, ਪਰ ਇਹ ਕੀ ਸੀ? ਮਾਂ ਰੋ ਰਹੀ ਸੀ। ਬੱਚਿਆਂ ਨੂੰ ਆਜ਼ਾਦੀ ਦੇਣੀ ਚਾਹੀਦੀ ਹੈ, ਪਰ ਰਾਹ ਵੀ ਦਿਖਾਉਣਾ ਚਾਹੀਦਾ ਹੈ। ਸਾਡੀ ਬੇਇੱਜ਼ਤੀ ਹੋਈ ਹੈ ਅਤੇ ਤੁਹਾਡੀ ਵੀ ਬੇਇੱਜ਼ਤੀ ਹੋਈ ਹੈ, ਪਰ ਸਭ ਤੋਂ ਵੱਡੀ ਸਜ਼ਾ ਤਾਂ ਗੁਰਪ੍ਰੀਤ ਲਈ ਹੈ। ਇਹ ਸਭ ਕੁਝ ਕਿਹਾ ਰਵੀ ਦੇ ਮਾਪਿਆਂ ਨੇ। ਰਵੀ ਦੇ ਮਾਪਿਆਂ ਨੇ ਇਹ ਕਿਹਾ ਕਿ ਜੇਕਰ ਤੁਸੀਂ ਤੁਹਾਡੀ ਬੱਚੀ ਨੂੰ ਖੁੱਲ੍ਹ ਦਿੱਤੀ, ਪਰ ਤੁਸੀਂ ਖੁੱਲ੍ਹ ਇੰਨੀ ਵੀ ਨਹੀਂ ਦੇਣੀ ਸੀ ਕਿ ਉਸਨੇ ਆਪਣੀ ਜ਼ਿੰਦਗੀ ਹੀ ਬਰਬਾਦ ਕਰ ਲਈ।
ਸੋਚੋ, ਜਦੋਂ ਖੁੱਲ੍ਹ ਦੇਣ ਦੇ ਨਾਮ 'ਤੇ ਅਸੀਂ ਸੰਭਲਣਾ ਭੁੱਲ ਜਾਈਏ ਤਾਂ ਜ਼ਿੰਦਗੀ ਕਿਸ ਤਰ੍ਹਾਂ ਪਟੜੀ ਤੋਂ ਲਹਿ ਜਾਂਦੀ ਹੈ। ਗੁਰਪ੍ਰੀਤ ਸਿਰਫ ਇੱਕ ਨਾਂ ਨਹੀਂ, ਉਹ ਹਜ਼ਾਰਾਂ ਗੁਰਪ੍ਰੀਤ ਜੋ ਕਿ ਐਦਾਂ ਦੀ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਚੁੱਕੀਆਂ ਨੇ, ਜੋ ਮਾਪਿਆਂ ਦੀਆਂ ਅੱਖਾਂ ਤੋਂ ਲੁੱਕ ਕੇ ਹੋਰ ਰਾਹਾਂ ਚੁਣ ਲੈਂਦੀਆਂ ਨੇ। ਉਸ ਤੋਂ ਬਾਅਦ ਲਾਵਾਂ ਲੁੱਕ ਗਈਆਂ, ਉਸੇ ਜਗ੍ਹਾ ਵਿਆਹ ਵੀ ਟੁੱਟ ਗਿਆ, ਪਰ ਜ਼ਿੰਦਗੀ ਬਰਬਾਦ ਕਿਸ ਦੀ ਹੋਈ? ਗੁਰਪ੍ਰੀਤ ਦੀ। ਤੇ ਨਾਲ ਦੀ ਨਾਲ ਬੇਇੱਜ਼ਤੀ ਵੀ ਹੋਈ ਰਵੀ ਦੇ ਮਾਤਾ ਪਿਤਾ ਦੀ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।